ਤਾਂ ਕਿ ਜਿਹੜੇ ਕੀ ਚਰਚ ਵੱਲੋਂ ਵੀ ਤੁਹਾਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਵਾ ਤਾਂ ਆਨਰਡ ਅਟੈਂਟ ਤੇ ਕਿਸ ਤਰੀਕੇ ਨਾਲ ਜਿਹੜੇ ਕੀ ਕੀ ਉਪਲਬਧੀਆਂ ਹੁੰਦੀਆਂ ਪਹਿਲਾਂ ਸਾਰਿਆਂ ਨੂੰ ਜੈਮਸੀ ਦੀ ਪਰਮੇਸ਼ਰ ਦਾ ਧੰਨਵਾਦ ਆ ਕਿ ਅੱਜ ਪਰਮੇਸ਼ਰ ਦੀ ਦਵਾਵਾਂ ਪਾਸਟਰ ਦੀਆਂ ਦਵਾਵਾਂ ਮਬਦਵ ਸਾਰਿਆਂ ਨੇ ਅਸ਼ੀਰਵਾਦ ਦੇ ਮਬਦਵ ਇਹ ਚੇਅਰਮੈਨਿ ਮਿਲੀ ਆ ਸਾਡੇ ਸਤਿਕਾਰਯੋਗ ਅਰਵਨ ਕੇ ਜੀ ਵਾਲਦਾ ਸੀਐਮ ਸਾਹਿਬ ਔਰ ਸਾਡੀ ਮਿਨਿਸਟਰੀ ਉਪਨਰ ਚਰਚ ਕੋ ਜੀ ਵਾਲ ਬਹੁਤ ਵੱਡਾ ਯੋਗਦਾਨ ਹੈ ਫਾਸਿਲ ਦਾ ਚਰਚ ਦਾ ਚਰਚੀ ਮਿਨਿਸਟਰੀ ਜਿੰਨੀ ਵੀ ਕਮੇਟੀ ਆ ਉਹਨਾਂ ਦਾ ਹੋਰ ਮਿਨਿਸਟਰੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਬਿਲ ਸਮਝਿਆ ਤੇ ਸਿਫਾਰਸ਼ ਕੀਤੀ ਸੀਐਮ ਸਾਹਿਬ ਨੂੰ ਕੇਜੀਵਲ ਸਾਹਿਬ ਨੂੰ ਤੇ ਪਰਮੇਸ਼ਰ ਦੀ ਕਿਰਪਾ ਨਾਲ ਭਾਈ ਚਰਨ ਲਈ ਪਹਿਲੀ ਵੀ ਸੇਵਾ ਕਰਦੇ ਸੀ ਹੁਣ ਵੱਧ ਚੜ ਕੇ ਸੇਵਾ ਕਰਾਂਗੇ ਪਾਰਟੀ ਦੇ ਹੱਕ ਵਿੱਚ ਵੀ ਸੇਵਾ ਕਰਾਂਗੇ ਲੋਕਾਂ ਨੂੰ ਪਾਰਟੀ ਨਾਲ ਜੋੜਾਂਗੇ ਕ੍ਰਿਸਚਨ ਰੈਫਰ ਬੋਰਡ ਦੇ ਜਿਹੜੀ ਮਹੂਲਤਾਂ ਜਾਂ ਕੋਈ ਕੰਮ ਹੈਗੇ ਨੇ ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਪਰਮੇਸ਼ਰ ਦੀ ਕਿਰਪਾ ਨਾਲ ਸਰ ਇਸ ਤੋਂ ਇਲਾਵਾ ਤੁਹਾਨੂੰ ਕਿ ਭਾਈ ਚਰਨ ਲਈ ਕਿਹ ਕਿਹੜੇ ਮੁਸ਼ਕਲ ਆਵਾ ਜਿਹੜੇ ਕਿ ਸਰਕਾਰ ਤੋਂ ਹੱਲ ਕਰਵਾਈਏ ਚਾਹੁੰਗੇ ਦੇਖੋ ਜੀ ਅਰਵਨ ਕੇ ਜੀਵਾ ਸਪੀਮੋ ਜਿਨੇ ਮਾਨ ਜੋ ਸਤਕਾਰ ਜੋ ਕੇ ਜੀਵਾ ਸੱਚੀ ਸੀਐਮ ਸਾਹਿਬ ਮਾਨ ਜੋ ਇੰਨਾ ਸਾਰੀਆਂ ਮੀਟਿੰਗਾਂ ਹੋਈਆਂ ਜੋ ਜੋ ਵੀ ਮੁਸ਼ਕਲਾਂ ਕਿਸੇ ਭਾਈ ਚੱਲਦੀਆਂ ਹੋਣਗੀਆਂ ਜਾਂ ਕੋਈ ਕੰਮ ਹੋਣਗੇ ਉਹਨਾਂ ਪਹਿਲੇ ਵਿਸ਼ਵਾਦ ਹੋਇਆ ਡੈਨੀ ਜੀ ਤੁਹਾਨੂੰ ਚੇਅਰਮੈਨ ਲਾ ਰਹੇ ਆ ਬਹੁਤ ਜਲਦ ਸਾਰੇ ਮਸਲੇ ਹੱਲ ਕੀਤੇ ਜਾਣਗੇ ਕਿਸ ਤਰ੍ਹਾਂ ਦੇ ਸ਼ਮਸ਼ਾਨਗੜ੍ਹ ਦੀ ਸ਼ਮਸ਼ਾਨਗੜ੍ਹ ਜਿੱਥੇ ਜਿੱਥੇ ਵੀ ਲੋਰਿਆ ਜੀ ਸ਼ਮਸ਼ਾਨਘਾੜੇ ਹਰ ਤੇ ਕਬਰਸਤਾਨ ਹੁੰਦੇ ਸਾਰੇ ਕਬਰਸਤਾਨ ਜੀ ਜਿੱਥੇ ਵੀ ਲੋਰ ਪੈਗੀ ਪੰਚਾਇਤੋਂ ਮਤਾ ਬਾਗ ਦੇਣ ਜਾਂ ਕਮੇਟੀ ਘਰ ਜ਼ਮੀਨ ਤੋਂ ਦੇਣ ਜਿੱਥੇ ਮੁੱਲ ਲਾਇਕ ਲੋਰ ਪਈ ਉਥੇ ਵੀ ਉਹਨਾਂ ਵਾਅਦੇ ਕੀਤੇ ਨੇ ਬਿਲਕੁਲ ਜਰਮਨ ਸਾਹਿਬ ਇੱਕ ਮੋੜੀ ਦਿੱਕਤ ਹੁੰਦੀ ਮੁਸਲਿਮ ਸਮਾਜ ਨੂੰ ਕੁਝ ਹੋਰ ਜਿਹੜੇ ਸ਼ਰਾਰਤੀ ਦਿੱਤਵਾਏ ਦੇ ਸ਼ਰਾਰਤਾ ਕਰਦੇ ਨੇ ਜਦੋਂ ਕਿਸੇ ਵਿੱਚ ਤੋਂ ਦਿਹਾਣਾ ਹੁੰਦਾ ਕਾਫੀ ਹਰਕਤਾਂ ਹੁੰਦੀਆਂ ਤੇ ਉਸ ਬਾਰੇ ਤੁਸੀਂ ਕੀ ਅਜੰਡਾ ਬਣਾਉਂਗੇ ਦੇਖੋ ਜੀ ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਆਂ ਹਰ ਧਰਮ ਸਤਿਕਾਰਯੋਗ ਆ ਹਰ ਬੰਦਾ ਗੁਰੂ ਵਾਲਾ ਆ ਹਾਂਜੀ ਇਸ ਕਰਕੇ ਕੋਈ ਸ਼ਰਾਰਤੀ ਅੰਸਰ ਜਿਹੜੇ ਵਜਿਆ ਚੀਜ਼ਾਂ ਕਰਦੇ ਨੇ ਬਹਿ ਕੇ ਮਸਲੇ ਹੱਲ ਕਰਨੇ ਪੈਂਦੇ ਕਈ ਵਾਰੀ ਸਮਝਾਇਆ ਜਾਂਦਾ ਕਈ ਦੇ ਮੰਨ ਜਾਂਦੇ ਪੈਨਪਰਾ ਕਈ ਨਹੀਂ ਮੰਨਦੇ ਉਹਨਾਂ ਦੀ ਮਰਜ਼ੀ ਆ ਅਸੀਂ ਉਹਨਾਂ ਨੂੰ ਵੀ ਸਤਿਕਾਰ ਕਰਦੇ ਆ ਤੋਂ ਉਹਨਾਂ ਲਈ ਪ੍ਰੇਅਰ ਕਰਦੇ ਆ ਪਰਮੇਸ਼ਰ ਉਹਨਾਂ ਨੂੰ ਹਲੇਮ ਕਰੇ ਇਹੋ ਜਿਹੀ ਕੋਈ ਦਿੱਕਤ ਨਾ ਕੋਤਾਏ ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇੱਧਰ ਸਰਾਥੀ ਤੱਤ ਹੁੰਦੇ ਚਾਹੀ ਕਿਸੇ ਵੀ ਧਰਮ ਦੇ ਵਿੱਚ ਹੋਣ ਤਾਂ ਇੱਧਰ ਤੱਤਾਂ ਨੂੰ ਕਿਸ ਤਰੀਕੇ ਨਾਲ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਜਨਕ ਅਮਨ ਸ਼ਾਂਤੀ ਭੰਗਣਾ ਹੋਵੇ ਪੰਜਾਬੀ ਬਿਲਕੁਲ ਜੀ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਵਿੱਚ ਮਾਹੌਲ ਪੰਜਾਬ ਦਾ ਨਹੀਂ ਖਰਾਬ ਹੋਣਾ ਚਾਹੀਦਾ ਹਰ ਧਰਮ ਦਾ ਸਤਿਕਾਰ ਕਰਦਾ ਹਰ ਧਰਮ ਨੂੰ ਇਜਾਜ਼ਤ ਹੈ ਆਪ ਆਪਣਾ ਪ੍ਰਚਾਰ ਕਰਨ ਦਾ ਆਪ ਆਪਣਾ ਦਿਨ ਦਿਹਾੜ ਮਨਾਉਣ ਦਾ ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਹਰ ਬੰਦਾ ਗੁਰੂ ਵਾਲਾ ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਮੈਂ ਕਹਿੰਦਾ ਮਤਲਬ ਕਿ ਸਰਕਾਰ ਵੱਲੋਂ ਹੁਣ ਤੁਹਾਨੂੰ ਫੁੱਲ ਫਲੈਸ਼ ਅਥਾਰਟੀ ਮਿਲ ਗਈ ਹੈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇਸ ਸਾਈ ਭਾਈ ਚੜ੍ਹੇ ਲਈ ਬਧੇ ਕੰਮ ਹੋਣਗੇ ਬਿਲਕੁਲ ਹੀ ਹੋਣਗੇ ਬਿਲਕੁਲ ਹੋਣਗੇ ਮੋੜੇ ਨਾ ਮੋੜਾ ਲੱਗ ਰਹੇ ਆ ਜੀ ਪਾਰਟੀ ਨਾਲ ਵੀ ਤੇ ਭਾਈ ਚੜ੍ਹਨਾਂ ਨਾਲ ਔਰ ਟੋਟਲ ਕਿੰਨੇ ਕਿ ਚਰਚ ਹੈਗੇ ਜੀ ਆਪਣੇ ਚਰਚ ਪੰਜਾਬ 'ਚ ਬਹੁਤ ਜ਼ਿਆਦਾ ਸਾਰੇ ਆ ਜੀ ਜੀ ਕੱਡੋ ਗੱਲ ਲੱਕਾ ਨਾ ਹੋਣਾ ਚਾਹੀਦਾ ਜੀ ਪੰਜਾਬ ਬੋਲੇ ਦੇ ਵਿੱਚ ਬੋਲੀ ਦੀ ਜਰਤ ਨਹੀਂ ਜੀ ਜੀ ਤੁਸੀਂ ਮੰਨਦੇ ਕਿ ਕਿਤਨਾ ਕਿਤੇ ਪਹਿਲੀ ਸਰਕਾਰਾਂ ਦੀ ਕੋਈ ਨਾ ਕੋਈ ਕਮੀ ਪਿੱਛੇ ਰਹੀ ਹੋਊਗੀ ਕਿ ਜਿਵੇਂ ਕਿ ਭਾਈਚਾਰੇ ਨੂੰ ਕੋਈ ਵਧੀਆ મત ਕਿ ਪਲੇਟਫਾਰਮ ਤੇ ਨਹੀਂ ਲਿਆ ਪਾਇਆ ਬਹੁਤ ساری ਕਮੀਆਂ ਰਹੀਆਂ ਜੀ ਪਾਰਟੀ ਦੇ ਜੇ ਹੁਣ ਜਿਸ ਤਰ੍ਹਾਂ ਹਰ ਪਾਰਟੀ ਨੂੰ ਪਤਾ ਹੈ ਕਿ ਜੇ 2027 ਦੀ ਇਲੈਕਸ਼ਨ ਆਉਣੀ ਆ ਉਹਦੇ ਵਿੱਚ ਜਿੱਤੇ ਨਸੀਬਾਈ ਜਿਹਦੇ ਨਾਲ ਹੋਵੇ ਕੋਈ ਸਰਕਾਰੀ ਬਣਾਈ ਗਈ। ਕਹਿੰਦੇ ਮਤਕੀ ਤੁਸੀਂ ਨਵੀਂ ਸਰਕਾਰ ਦੀ ਕਰੂ ਕੀ ਗਠਨ ਕਰ ਦਿੱਤਾ ਵਾ। ਬਿਲਕੁਲ ਜੀ ਬਿਲਕੁਲ ਪਰਿਸ਼ਦ ਦੀ ਗਠਨ। ਓਕੇ ਸਰ ਖੋਜਵਲ ਚਰਚ ਵੱਲੋਂ ਅੱਜ ਚੇਅਰਮੈਨ ਸਾਹਿਬ ਨੂੰ ਸਨਮਾਨਿਤ ਵੀ ਕੀਤਾ ਗਿਆ ਵਾ ਤਾਂ ਇੱਕ ਬਹੁਤ ਅਹਿਮ ਯੋਗਦਾਨ ਰਿਹਾ ਕਿ ਜਿਹੜਾ ਕਿ ਇਹਨਾਂ ਦੀ ਉਪਾਦੀ ਹਾਸਲ ਕਰਨ ਦੇ ਵਿੱਚ ਤਾਂ ਲੱਗਦਾ ਹਨ ਤੁਹਾਨੂੰ ਕਿ ਅਨਾਰ ਟਾਈਮ ਦੇ ਵਿੱਚ ਐਸ.ਆਈ ਭਾਈਚਾਰੇ ਨੂੰ ਇੱਕ ਵਧੀਆ ਪਲੇਟਫਾਰਮ ਮਿਲੂਗਾ ਹਨੇ ਦੇਖੋ ਮੈਂ ਪਹਿਲਾਂ ਤੇ ਸਮੂਹ ਮੀਡੀਆ ਨੂੰ ਤੇ ਸਾਰੇ ਦਰਸ਼ਕਾਂ ਨੂੰ ਜੈਮਸੀ ਬੋਨਾ ਤੁਹਾਡਾ ਸਵਾਲ ਬਹੁਤ ਵਧੀਆ ਵਾ ਔਰ ਇਹ ਸਵਾਲ ਨੂੰ ਮੁੱਖ ਰੱਖ ਕੇ ਇਹੀ ਰੱਬ ਗਾੜੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਸਾਨੂੰ ਵੀ ਇਸ ਤਰ੍ਹਾਂ ਦਾ ਵੀਰ ਮਿਲ ਔਰ ਅਸੀਂ ਡੈਨੀਅਲ ਸਾਹਿਬ ਨੂੰ ਸਭ ਤੋਂ ਜ਼ਿਆਦਾ ਮੁਬਾਰਕਬਾਦ ਦਿੰਨੇ ਆ ਵੀ ਜਿਨ੍ਹਾਂ ਨੇ ਸਾਡੀਆਂ ਇਹ ਬੇਨਤੀਆਂ ਨੂੰ ਮੰਨ ਕੇ ਆਪਣੀ ਜਿਹੜੀ ਨਿਮਾਇੰਦਗੀ ਦੇ ਯੈਸ ਕੀਤੀ ਫਿਰ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਵੀ ਜਿਨੇ ਸਾਡੀ ਬੇਨਤੀ ਨੂੰ ਸੁਣਿਆ ਔਰ ਉਸੇ ਵੇਲੇ ਪ੍ਰਮਾਨ ਕਰਕੇ ਸਾਨੂੰ ਇੰਨਾ ਵਧੀਆ ਸੂਰਮਾ ਦਿੱਤਾ ਮੁਸੀਬਾਈ ਚਾਰਲੇ ਇੱਕ ਸੂਰਮਾ ਦਿੱਤਾ ਉਹਨਾਂ ਨੇ ਠੀਕ ਹੈ ਔਰ ਜਿਸ ਤਰ੍ਹਾਂ ਦੁਨੀਆ ਵਿੱਚ ਲੜਕੀਆਂ ਮੰਗਾਵਾ ਬਹੁਤ ਚਿਰ ਤੋਂ ਲੜਕੀਆਂ ਆਵਾ ਉਹ ਅਸੀਂ ਆਸ ਰੱਖਦੇ ਹਾਂ ਇਹ ਜਰੂਰ ਮੁਸੀਬਾ ਹੀ ਜਿਹੜੇ ਮੋਢੇ ਦਾ ਅਥਰ ਰੱਖਣਗੇ ਕਹਿੰਦਾ ਮਤ ਹੈ ਕਿ جنگ ਵਿੱਚ ਲੜਾਈ ਕਰਨ ਲਈ ਇੱਕ ਜੋਧਾ ਕਹਿੰਦੇ ਜੋਧਾ ਚਾਹੀਦਾ ਜੋਧਾ ਤਾਂ ਡੱਕਾ ਤਿਆਰ ਹੋ ਕੇ ਆ ਗਿਆ ਪਿਆਪਤ ਉਹਨਾਂ ਨੂੰ ਭੇਜ ਦਿੱਤਾ ਲੜਾਈ 'ਚ ਬਿਲਕੁਲ ਜੀ ਅਸੀਂ ਤੇ ਜਰਨੈਲ ਵੀ ਕਾਹਾਂਗੇ ਇਕੱਲਾ ਜੋਧਾ ਹੀ ਨਹੀਂ ਹੁਣ ਜਰਨੈਲ ਬਣ ਕੇ ਆਏ ਆ ਜੋਧੇ ਇਹਨਾਂ ਦੇ ਨਾਲ ਸਾਰਾ ਮੁਸੀਬਾ ਹੀ ਜਿਹੜਾ ਜੋਧਿਆਂ ਦਾ ਹੀ ਇਹਨਾਂ ਦਾ ਠੀਕ ਹੈ ਨਾ ਜਨਾ ਮਸੀਹ ਪਾਈਚਾਰੇ ਇਹਨਾਂ ਦੇ ਨਾਲ ਖਲੋਤਾ ਹੈ ਔਰ ਸਮੂਹ ਮਸੀਹ ਪਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਜਦੋਂ ਦਾ ਇਹਨਾਂ ਦਾ ਨਾਮ ਨਾਮਿਨੇਟ ਹੋਇਆ ਅਨਾਉਂਸ ਹੋਇਆ ਅਸੀਂ ਪੈਂਤੇਕੋਸਟਰ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ ਓਪਨ ਹੋਇਆ ਚਾਹਤੋਂ ਮੈਂ ਕਹਿੰਦਾ ਮਤਕ ਹੁਣ ਸਮਾਜ ਤੇ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਲਹਿਰ ਆਉਂਗੀ ਆਸ ਰੱਖਦੇ ਹਾਂ ਜੀ ਅਰਦਾਸ ਕਰਦੇ ਹਾਂ ਵਾਈਗਰੂ ਗਾੜੀ ਵੀ ਤੁਹਾਡੇ ਸਵਾਲ ਜਿਹੜੇ ਬਹੁਤ ਵਧੀਆ ਪੋਜ਼ਿਟਿਵ ਰਿਸਪੌਂਸ ਲੈ ਕੇ ਆਉਣ ਸਾਰੀ